ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਆਪਾਂ ਇੱਕ ਘੋਲ ਤਿਆਰ ਕਰਨ ਲੱਗੇ ਹਾਂ, ਜਿਹੜਾ ਇਹਨੂੰ ਆਪਾਂ ਘੋਲ ਵੀ ਕਹਿ ਸਕਦੇ ਹਾਂ, ਇਹਨੂੰ ਬਹੁਤ ਤਕੜੀ ਸਪਰੇਅ ਵੀ ਕਹਿ ਸਕਦੇ ਹਾਂ। ਹੁਣ ਜਿਹੜੀਆਂ ਆਪਾਂ ਫਰੈਸ਼ ਸਬਜ਼ੀਆਂ ਲਾਈਆਂ ਹੋਈਆਂ ਸੀ, ਉਹਨਾਂ ਦੇ ਵਿੱਚ ਇੱਕ ਪ੍ਰਕਾਰ ਦੀ ਸਬਜ਼ੀ ਨਹੀਂ, ਸਾਰੇ ਪ੍ਰਕਾਰ ਦੀਆਂ ਸਬਜ਼ੀਆਂ, ਹੁਣ ਉਹਨਾਂ ਨੂੰ ਜ਼ਰੂਰਤ ਪਊਗੀ ਰੇਹਾਂ ਦੀ ਤੇ ਸਪਰੇਹਾਂ ਦੀ। ਜਿਹੜੇ ਇਹ ਰੇਹ ਤੇ ਸਪਰੇਅ ਆ, ਜੇਕਰ ਆਪਾਂ ਜਿਹੜੇ organic ਤਰੀਕਾ ਅਪਣਾਉਣਾ ਚਾਹੁੰਦੇ ਆ ਵੀ ਆਪਾਂ organic ਰੇਹ ਤੇ ਸਪਰੇਅ ਆਪਾਂ ਜਿਹੜੀਆਂ ਸਬਜ਼ੀਆਂ ਦੇ ਉੱਪਰ ਯੂਜ਼ ਕਰਨੇ ਆ, ਤਾਂ ਆਪਾਂ ਨੂੰ ਥੋੜ੍ਹਾ ਜਿਹਾ ਅਲਰਟ ਹੋ ਕੇ ਚੱਲਣਾ ਪਊਗਾ। ਆਪਾਂ ਨੂੰ ਕੀ ਹੋਊਗਾ, ਇਹ ਜਿਹੜੀਆਂ ਚੀਜ਼ਾਂ ਸਾਰੀਆਂ ਤਿਆਰ ਕਰਕੇ ਪਹਿਲਾਂ ਹੀ ਰੱਖਣੀਆਂ ਪੈਣਗੀਆਂ। ਜ਼ੀਰੋ ਟਾਈਮ ਤੇ ਕੋਈ ਵੀ ਚੀਜ਼ ਆਪਾਂ ਤਿਆਰ ਕਰਕੇ ਫਸਲਾਂ ਦੇ ਉੱਪਰ ਮਾਰਾਂਗੇ, ਸਬਜ਼ੀਆਂ ਦੇ ਉੱਪਰ ਮਾਰਾਂਗੇ, ਤਾਂ ਓਨਾ ਅਸਰ ਨਹੀਂ ਹੋਊਗਾ। ਜਿਹੜੇ ਇਹ organic ਘੋਲ ਹੁੰਦੇ ਆ, ਇਹਨਾਂ ਨੂੰ ਤਿਆਰ ਹੋਣ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ ਹੈਗਾ। ਇਸ ਕਰਕੇ ਆਪਾਂ ਅਲਰਟ ਹੋ ਕੇ ਰਹਿਣਾ। ਜਿਹੜਾ ਇਹ ਘੋਲ ਤੇ ਅੱਜ ਆਪਾਂ ਤਿਆਰ ਕਰਨ ਲੱਗੇ ਆ, ਇਹ ਕਿਸੇ ਵੀ ਪ੍ਰਕਾਰ ਦੀ ਸੁੰਡੀ ਹੋਵੇ, ਚਿੱਟਾ ਤੇ ਹਰਾ ਤੇਲਾ ਹੋ ਗਿਆ, ਜਾਂ ਜਿੰਨੇ ਵੀ ਕੀਟ ਪਤੰਗ ਆਪਣੀਆਂ ਸਬਜ਼ੀਆਂ ਦੇ ਉੱਪਰ ਅਟੈਕ ਕਰਨਗੇ, ਆਪਣੀਆਂ ਸਬਜ਼ੀਆਂ ਨੂੰ, ਪੱਤਿਆਂ ਨੂੰ ਖਾਣਗੇ, ਆਪਣੀਆਂ ਸਬਜ਼ੀਆਂ ਨੂੰ ਖਾਣਗੇ, ਉਹ ਸਾਰੇ ਤਰ੍ਹਾਂ ਦਾ ਜਿਹੜਾ ਅਟੈਕ ਆ, ਇਹ ਘੋਲ ਰੋਕ ਦੂਗਾ। ਜਿਹੜਾ ਇਹ ਘੋਲ ਤਿਆਰ ਕਰਾਂਗੇ, ਬਿਲਕੁਲ ਸਸਤਾ ਜਿਹਾ ਫਾਰਮੂਲਾ ਇਹ। ਜਿਹੜੀਆਂ ਚੀਜ਼ਾਂ ਵੀ ਇਸ ਘੋਲ ਦੇ ਵਿੱਚ ਆਪਾਂ ਯੂਜ਼ ਕਰਾਂਗੇ, ਉਹ ਸਾਰੀਆਂ ਆਪਣੀਆਂ ਘਰ ਦੇ ਵਿੱਚ ਅਵੇਲੇਬਲ ਹੈਗੀਆਂ, ਕੋਈ ਵੀ ਚੀਜ਼ ਬਾਹਰ ਤੋਂ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆਪਾਂ ਵਰਤਾਂਗੇ ਖੱਟੀ ਲੱਸੀ। ਜਿਹੜੀ ਖੱਟੀ ਲੱਸੀ ਆ, ਉਹ ਕਮ ਸੇ ਕਮ ਵੀ ਨਾ 25 ਦਿਨ ਪੁਰਾਣੀ ਹੋਣੀ ਚਾਹੀਦੀ ਆ, ਬਿਲਕੁਲ ਗਾੜ੍ਹੀ ਹੋਣੀ ਚਾਹੀਦੀ ਆ। ਇਹ ਨਾ ਹੋਵੇ ਵੀ ਜਿਹੜੀ ਲੱਸੀ ਦੇ ਵਿੱਚ ਆਪਾਂ ਪਹਿਲਾਂ ਹੀ ਪਾਣੀ ਐਡ ਕੀਤਾ। ਜੇਕਰ ਪਹਿਲਾਂ ਪਾਣੀ ਐਡ ਕੀਤਾ ਤਾਂ ਜਿਹੜੀ ਖੱਟੀ ਲੱਸੀ ਦਾ ਓਨਾ ਅਸਰ ਨਹੀਂ ਹੋਊਗਾ। ਜਿੰਨੀ ਗਾੜ੍ਹੀ ਖੱਟੀ ਲੱਸੀ ਹੋਊਗੀ ਆਪਣੀ, ਓਨਾ ਹੀ ਜਿਹੜਾ ਆਪਣਾ ਘੋਲ ਆ ਉਹ ਵਧੀਆ ਤਿਆਰ ਹੋਊਗਾ, ਓਨਾ ਵੱਧ ਅਸਰ ਕਰੂਗਾ, ਓਨਾ ਹੀ ਜਿਹੜੀ ਉਹਦੀ ਜ਼ਹਿਰ ਆ ਉਹ ਕੀਟ ਪਤੰਗਿਆਂ ਤੇ ਵੱਧ ਅਸਰ ਦਿਖਾਊਗੀ, ਉਹਨਾਂ ਨੂੰ ਮਾਰ ਦਊਗੀ। 2 ਨੰਬਰ ਤੇ ਜਿਹੜੀ ਚੀਜ਼ ਆਪਾਂ ਯੂਜ਼ ਕਰਾਂਗੇ ਇਸ ਘੋਲ ਦੇ ਵਿੱਚ, ਜਿਹੜੀ ਚੀਜ਼ ਆਪਾਂ ਵਰਤਾਂਗੇ, ਉਹ ਆ ਨਿੰਮ ਦੇ ਪੱਤੇ। ਨਿੰਮ ਦੇ ਵੱਡੇ ਸਾਈਜ਼ ਦੇ ਪੱਤੇ ਲੈਣੇ ਆ, ਜਿਹੜੇ ਪੱਕੇ ਹੋਏ ਪੱਤੇ ਆ। ਇਹ ਨਾ ਹੋਵੇ ਵੀ ਆਪਾਂ ਕਰੂੰਬਲਾਂ ਲੈ ਲਈਏ, ਕਰੂੰਬਲਾਂ ਨੇ ਓਨਾ ਅਸਰ ਨਹੀਂ ਕਰਨਾ ਜਿੰਨਾ ਵੱਡੇ ਸਾਈਜ਼ ਦੇ ਜਿਹੜੇ ਪੱਕੇ ਹੋਏ ਪੱਤੇ ਕਰਦੇ ਆ। ਆਹ ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਬਿਲਕੁਲ ਐਸ ਸਾਈਜ਼ ਦੇ ਜਿਹੜੇ ਪੱਤੇ ਆ ਉਹ ਲੈਣੇ ਆ। ਲੈਣ ਦਾ ਜਿਹੜੀ ਕੁਆਂਟਿਟੀ ਆ ਉਹ ਵੀ ਤੁਹਾਨੂੰ ਦੱਸ ਦਾਂਗੇ, ਤਿਆਰ ਕਰਨ ਦੀ ਜਿਹੜੀ ਵਿਧੀ ਆ ਉਹ ਵੀ ਤੁਹਾਨੂੰ ਅੱਗੇ ਜਾ ਕੇ ਦੱਸ ਦਿਆਂਗੇ। 3 ਨੰਬਰ ਤੇ ਜਿਹੜੀ ਚੀਜ਼ ਆਪਾਂ ਵਰਤਣੀ ਆ ਉਹ ਆ ਤਾਂਬਾ। ਤੁਸੀਂ ਕੋਈ ਵੀ ਤਾਂਬੇ ਦੀ ਚੀਜ਼ ਵਰਤ ਸਕਦੇ ਹੋ, ਉਹਦੇ ਵਿੱਚ ਗਲਾਸ ਹੋ ਗਿਆ, ਤਾਰ ਹੋ ਗਈ, ਜਿਹੜੀ ਵੀ ਚੀਜ਼ ਆਪਣੇ ਘਰ ਦੇ ਵਿੱਚ ਅਵੇਲੇਬਲ ਆਪਾਂ ਨੂੰ ਹੈਗੀ ਹੈ ਜ਼ੀਰੋ ਟਾਈਮ ਤੇ, ਉਹ ਆਪਾਂ ਇਸ ਘੋਲ ਦੇ ਵਿੱਚ ਵਰਤਾਂਗੇ। ਹੁਣ ਤੁਹਾਨੂੰ ਜਿਹੜੇ ਤਿਆਰ ਕਰਨ ਦੀ ਵਿਧੀ ਤੁਹਾਨੂੰ ਦੱਸ ਦਿੰਦੇ ਆ। ਇਹ ਆਪਾਂ ਘਰੇਲੂ ਬਗੀਚੀ ਵਾਸਤੇ ਤੁਹਾਨੂੰ ਦੱਸਣ ਲੱਗੇ ਆ। ਮੈਂ ਤੁਹਾਨੂੰ 1 ਲੀਟਰ ਦੀ ਟ੍ਰਿਕ ਆ ਉਹ ਦੱਸ ਦਿੰਦਾ, ਤੁਸੀਂ 2 ਕਰਨਾ, 10 ਕਰਨਾ ਜਾਂ ਜਿੰਨਾ ਵੀ ਤੁਸੀਂ ਘੋਲ ਤਿਆਰ ਕਰਨਾ ਉਹ ਤੁਸੀਂ ਆਪਦੇ ਹਿਸਾਬ ਨਾਲ ਕਰ ਲਿਓ। ਇੱਕ ਮੁੱਠੀ ਜਿਹੜੀ ਨਿੰਮ ਦੇ ਪੱਤਿਆਂ ਦੀ ਲੈ ਲੈਣੀ, ਇਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ।
ਕੁੰਡੇ ਦੇ ਵਿੱਚ ਕਰ ਲਓ, ਚਾਹੇ ਮਿਕਸੀ ਦੇ ਵਿੱਚ ਕਰ ਲਓ, ਜਿਹੜੀ ਵੀ ਚੀਜ਼ ਆਪਣੇ ਘਰ ਦੇ ਵਿੱਚ ਹੈਗੀ ਆ, ਉਹ ਚੀਜ਼ ਆਪਾਂ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂ। ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਨ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ, 2 ਗਲਾਸ ਪਾਣੀ ਦੇ ਐਡ ਕਰ ਲੈਣੇ ਤਾਂ ਕਿ ਜਿਹੜਾ ਪੱਤਿਆਂ ਦਾ ਸਾਰਾ ਅਸਰ ਨਿਕਲ ਜੇ। ਇਹਨਾਂ ਨੂੰ ਕੀ ਕਰਨਾ, ਚੰਗੀ ਤਰ੍ਹਾਂ ਚਾਹ ਪੋਣੀ, ਜਿਹੜੀ ਬਰੀਕ ਚਾਹ ਪੋਣੀ ਹੁੰਦੀ ਆ, ਉਹਦੀ ਮਦਦ ਨਾਲ ਪੁਣ ਲਓ ਜਾਂ ਜਿਹੜਾ ਬਰੀਕ ਕੱਪੜਾ ਹੁੰਦਾ ਉਹਦੀ ਮਦਦ ਨਾਲ ਚੰਗੀ ਤਰ੍ਹਾਂ ਇਹਨੂੰ ਪੁਣ ਲੈਣਾ। ਛਾਨਣ ਤੋਂ ਬਾਅਦ ਇਸ ਘੋਲ ਨੂੰ ਅਲੱਗ ਰੱਖ ਲੈਣਾ ਗਾ। ਉਸ ਤੋਂ ਬਾਅਦ ਕੀ ਕਰਨਾ, ਤਾਂਬਾ, ਤਿੰਨ ਨੰਬਰ ਤੇ ਆਪਣਾ ਤਾਂਬਾ ਆਉਂਦਾ ਗਾ। ਤਾਂਬੇ ਦੀ ਆਪਾਂ ਤਾਰ ਵੀ ਵਰਤ ਸਕਦੇ ਹਾਂ, ਤਾਂਬੇ ਦਾ ਗਲਾਸ ਵੀ ਵਰਤ ਸਕਦੇ ਹਾਂ। ਜਿਹੜੀ ਵੀ ਚੀਜ਼ ਤੁਹਾਨੂੰ ਪਹਿਲਾਂ ਦੱਸਤਾ ਅਵੇਲੇਬਲ ਹੈਗੀ ਆ, ਉਹ ਚੀਜ਼ ਆਪਾਂ ਵਰਤ ਸਕਦੇ ਹਾਂ। ਜਿਹੜਾ ਇਹ ਤਾਂਬਾ ਗਾ, ਇਹਨੂੰ ਇਸ ਘੋਲ ਦੇ ਵਿੱਚ ਪਾ ਦੇਣਾ। ਉਸ ਤੋਂ ਬਾਅਦ ਕੀ ਕਰਨਾ, ਇੱਕ ਗਲਾਸ ਲੱਸੀ ਦਾ, ਖੱਟੀ ਲੱਸੀ ਦਾ, ਬਿਲਕੁਲ ਗਾੜ੍ਹੀ, ਇਸ ਘੋਲ ਦੇ ਵਿੱਚ ਐਡ ਕਰ ਦੇਣੀ। ਤਿੰਨੇ ਚੀਜ਼ਾਂ ਜਦੋਂ ਮਿਕਸ ਹੋ ਗਈਆਂ, ਉਸ ਤੋਂ ਬਾਅਦ ਕੀ ਕਰਨਾ, 1 ਲੀਟਰ ਪਾਣੀ ਲੈ ਲੈਣਾ ਹੋਰ। 1 ਲੀਟਰ ਪਾਣੀ ਲੈਣ ਤੋਂ ਬਾਅਦ ਇਸ ਘੋਲ ਦੇ ਵਿੱਚ ਮਿਕਸ ਕਰ ਦੇਣਾ ਜਿਹੜਾ 1 ਲੀਟਰ ਪਾਣੀ ਆ। ਜਦੋਂ ਇਹਦੇ ਵਿੱਚ ਪਾਣੀ ਆਪਾਂ ਮਿਕਸ ਕਰਤਾ, ਇਸ ਘੋਲ ਨੂੰ ਕਿਸੇ ਦਰਖਤ ਦੀਆਂ ਜੜ੍ਹਾਂ ਦੇ ਵਿੱਚ ਰੱਖ ਦੇਣਾ। ਆਪਾਂ ਆਪਦੇ ਕਮਰੇ ਦੇ ਵਿੱਚ ਵੀ ਰੱਖ ਸਕਦੇ ਹਾਂ, ਜਿੱਥੇ ਧੁੱਪ ਵੀ ਆਉਂਦੀ ਹੋਵੇ, ਛਾਂ ਵੀ ਲੱਗਦੀ ਹੋਵੇ, ਤੇ ਜਾਂ ਕੀ ਆ, ਸਾਰਿਆਂ ਨਾਲੋਂ ਬੈਟਰ ਆ ਦਰਖਤ ਦੀਆਂ ਜੜ੍ਹਾਂ ਦੇ ਵਿੱਚ, ਕਿਉਂਕਿ ਜਿਹੜਾ ਇਹ ਘੋਲ ਆ, ਇਹਦਾ ਬੈਨੀਫਿਟ ਉਹ ਦਰਖਤ ਨੂੰ ਵੀ ਮਿਲੂਗਾ। ਜਿੰਨੇ ਵੀ ਕੀਟ ਪਤੰਗ ਉਸ ਦੀਆਂ ਜੜ੍ਹਾਂ ਦੇ ਵਿੱਚ ਪੈਣੇ ਹੋਣਗੇ, ਉਹ ਜਿੰਨੇ ਦਿਨ ਵੀ ਇਹ ਘੋਲ ਉਹਦੀਆਂ ਜੜ੍ਹਾਂ ਦੇ ਵਿੱਚ ਰਹੂਗਾ, ਕੋਈ ਵੀ ਕੀਟ ਪਤੰਗ ਜਿਵੇਂ ਸਿਉਂਖ ਵਗੈਰਾ ਹੁੰਦੀ ਆ, ਉਹ ਓਨੇ ਦਿਨ ਨੇੜੇ ਵੀ ਨਹੀਂ ਆਊਗਾ ਦਰਖਤ ਦੇ ਵਿੱਚ। ਇਸ ਕਰਕੇ ਜਿੰਨੇ ਵੀ ਘੋਲ ਆਪਾਂ ਤਿਆਰ ਕਰਦੇ ਰਹਿੰਦੇ ਆ, ਜ਼ਿਆਦਾਤਰ ਮੈਂ ਕੀ ਆ, ਅਮਰੂਦ ਦੀਆਂ ਜੜ੍ਹਾਂ ਦੇ ਵਿੱਚ ਰੱਖ ਦਿੰਦਾ ਹੁੰਦਾ, ਕਿਉਂਕਿ ਅਮਰੂਦ ਨੂੰ ਕੀੜਾ ਵਗੈਰਾ ਬਹੁਤ ਪੈਂਦਾ ਹੁੰਦਾ, ਤੇ ਜਦੋਂ ਇਹ ਘੋਲ ਆਪਾਂ ਨੂੰ ਤਿਆਰ ਹੁੰਦਾ ਹੁੰਦਾ ਵੀ ਬੈਨੀਫਿਟ ਦੇ ਦੂਗਾ। ਉਸ ਤੋਂ ਬਾਅਦ ਬਾਈ ਕੀ ਕਰਨਾ ਗਾ, ਇਸ ਘੋਲ ਨੂੰ ਸੁਬਾਹ ਸ਼ਾਮ ਪੱਕਾ ਹਿਲਾਉਂਦੇ ਰਹਿਣਾ। ਹੁਣ ਬਾਈ ਗੱਲਬਾਤ ਆਉਂਦੀ ਆ, ਇਹਨੂੰ ਆਪਾਂ ਵਰਤ ਕਿੰਨੇ ਦਿਨਾਂ ਬਾਅਦ ਸਕਦੇ ਆ? ਆਪਾਂ ਇਹਨੂੰ 8 ਦਿਨਾਂ ਤੋਂ ਬਾਅਦ ਯੂਜ਼ ਕਰਨਾ ਗਾ। 8 ਤੋਂ ਲੈ ਕੇ 15-20 ਦਿਨ, ਜਿੰਨੇ ਦਿਨ ਵੀ ਪੁਰਾਣਾ ਇਹ ਆਪਣਾ ਘੋਲ ਹੁੰਦਾ ਰਹੂਗਾ, ਓਨਾ ਹੀ ਇਹ ਆਪਣਾ ਵੱਧ ਕਾਰਗਰ ਬਣੂਗਾ, ਓਨਾ ਹੀ ਜਿਹੜਾ ਇਹ ਆਪਣੀਆਂ ਸਬਜ਼ੀਆਂ ਦੇ ਉੱਪਰ, ਆਪਣੀਆਂ ਫਸਲਾਂ ਦੇ ਉੱਪਰ ਜਿਹੜਾ ਵੱਧ ਅਸਰ ਕਰੂਗਾ, ਓਨਾ ਹੀ ਇਹ ਵੱਧ ਜ਼ਹਿਰ ਬਣ ਜਾਊਗਾ। ਠੀਕ ਆ, ਇਹਨੂੰ 8 ਦਿਨਾਂ ਤੋਂ ਪਹਿਲਾਂ ਨਹੀਂ, ਸੁਬਾਹ ਸ਼ਾਮ ਤੁਹਾਨੂੰ ਪਹਿਲਾਂ ਦੱਸਤਾ ਵੀ ਇਹਨੂੰ ਪੱਕਾ ਹਿਲਾਉਣਾ ਗਾ। ਇਹ ਨਾ ਹੋਵੇ ਵੀ ਆਪਾਂ ਤਿਆਰ ਕਰਕੇ ਬੰਦ ਕਰਕੇ ਇਸ ਘੋਲ ਨੂੰ ਆਪਾਂ ਰੱਖ ਦਈਏ ਤੇ ਹਿਲਾਈਏ ਹੈ ਨਾ, ਫਿਰ ਜਿਹੜਾ ਆਪਣਾ ਘੋਲ ਆ ਓਨਾ ਚੰਗਾ ਤਿਆਰ ਨਹੀਂ ਹੋਣਾ, ਓਨਾ ਇਹਨੇ ਬੈਨੀਫਿਟ ਨਹੀਂ ਦੇਣਾ ਜਿੰਨਾ ਆਪਾਂ ਲੈਣਾ ਚਾਹੁੰਦੇ ਹਾਂ। ਸੁਬਾਹ ਸ਼ਾਮ ਇਹਨੂੰ ਹਿਲਾਉਂਦੇ ਰਹੋ। ਹਿਲਾਉਣ ਤੋਂ ਬਾਅਦ ਬਾਈ ਕੀ ਕਰਨਾ, ਇਹਨੂੰ ਵਰਤਣ ਤੋਂ ਪਹਿਲਾਂ ਇਹਨੂੰ ਕੀ ਕਰਨਾ, ਇੱਕ ਵਾਰੀ ਹੋਰ ਛਾਣ ਲੈਣਾ, ਤਾਂ ਕਿ ਜਿਹੜੇ ਇਹਦੇ ਵਿੱਚ ਜਿਹੜੇ ਨਿੰਮ ਵਗੈਰਾ ਹੁੰਦੇ ਆ ਜਾਂ ਦਹੀਂ ਦੇ ਜਿਹੜੇ ਫੁੱਟ ਹੁੰਦੇ ਆ, ਲੱਸੀ ਦੇ ਵਿੱਚ ਜਿਹੜੇ ਫੁੱਟ, ਛੋਟੇ ਛੋਟੇ ਫੁੱਟ ਬਣ ਜਾਂਦੇ ਆ, ਉਹ ਆਪਣੇ ਪੰਪ ਦੀ ਨਿਓਜ਼ਲ ਦੇ ਵਿੱਚ ਨਾ ਫਸੇ। ਇਹਨੂੰ ਜਦੋਂ ਆਪਾਂ ਬਾਈ ਵਰਤਣਾ ਗਾ, ਤਾਂ ਜਿਹੜਾ ਇਹ ਘੋਲ 1 ਲੀਟਰ ਆਪਾਂ ਤਿਆਰ ਕਰ ਲਿਆ, 1 ਲੀਟਰ ਪਾਣੀ ਦੇ ਵਿੱਚ ਕਮ ਸੇ ਕਮ 2 ਗਲਾਸ, 2 ਗਲਾਸ ਇਸ ਘੋਲ ਦੇ ਪਾ ਲੈਣੇ। ਜਿੰਨੀਆਂ ਵੀ ਆਪਣੀਆਂ ਘਰ ਦੇ ਵਿੱਚ ਸਬਜ਼ੀਆਂ ਲਾਈਆਂ ਹੋਈਆਂ, ਤੁਸੀਂ ਆਪ ਦੇਖ ਲਿਓ ਵੀ ਇੱਕ ਵੀ ਸੁੰਡੀ ਨੂੰ, ਚਿੱਟੇ ਤੇ ਹਰੇ ਤੇਲੇ ਨੂੰ ਜਾਂ ਜਿੰਨੇ ਵੀ ਕੀਟ ਪਤੰਗ ਆਪਣੀਆਂ ਸਬਜ਼ੀਆਂ ਦੇ ਉੱਪਰ ਅਟੈਕ ਕਰਨਗੇ, ਜੇ ਉਹਨਾਂ ਨੂੰ ਛੱਡ ਦੂਗਾ ਤਾਂ। ਬਹੁਤ ਸਸਤੀ ਜਿਹੀ ਟ੍ਰਿਕ ਆ, ਬਹੁਤ ਮਤਲਬ ਕਿ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਤਿਆਰ ਕਰ ਸਕਦੇ ਹਾਂ। ਕੋਈ ਵੀ ਰੁਪਈਆ ਇਹਦੇ ਵਿੱਚ ਖਰਚ ਨਹੀਂ ਹੁੰਦਾ। ਜਿੰਨੀਆਂ ਵੀ ਚੀਜ਼ਾਂ ਇਹਦੇ ਵਿੱਚ ਆਪਾਂ ਯੂਜ਼ ਕੀਤੀਆਂ, ਸਾਰੀਆਂ ਘਰ ਦੇ ਵਿੱਚ ਅਵੇਲੇਬਲ ਆਪਾਂ ਨੂੰ ਮਿਲ ਜਾਂਦੀਆਂ। ਤੇ ਉਮੀਦ ਕਰਦੇ ਹਾਂ ਬਾਈ, ਜਿਹੜਾ ਇਹ ਘੋਲ ਤੁਹਾਨੂੰ ਦੱਸਿਆ, ਇਹ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਤਾਂ ਭਰਾ ਦੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।